ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਫੈਟੀ ਲੀਵਰ ਬਾਰੇ। ਫੈਟੀ ਲੀਵਰ ਦਾ ਮਤਲਬ ਹੁੰਦਾ ਜਦੋਂ ਲੀਵਰ ਦਾ 5% ਤੋਂ ਵੱਧ ਹਿੱਸਾ ਚਰਬੀ ਨਾਲ ਭਰਿਆ ਹੋਵੇ। ਰਿਸਰਚ ਦੇ ਮੁਤਾਬਿਕ ਹਰ ਤੀਜੇ ਇਨਸਾਨ ਨੂੰ ਫੈਟੀ ਲੀਵਰ ਹੈ। ਫੈਟੀ ਲੀਵਰ ਦਾ ਮੁੱਖ ਕਾਰਨ ਹੈ ਸ਼ਰਾਬ ਜਾਂ ਐਲਕੋਹਲ। ਫੈਟੀ ਲੀਵਰ ਦੇ ਹੋਰ ਵੀ ਬਹੁਤ ਸਾਰੇ ਕਾਰਨ ਹਨ, ਜਿੱਦਾਂ ਕਿ ਤਲੀਆਂ, ਘਿਓ ਵਾਲੀਆਂ ਚੀਜ਼ਾਂ ਅਤੇ ਫਾਸਟ ਫੂਡ ਦੀ ਵੱਧ ਵਰਤੋਂ, ਐਕਸਰਸਾਈਜ਼ ਦੀ ਕਮੀ, ਸ਼ੂਗਰ ਅਤੇ ਕੋਲੇਸਟ੍ਰੋਲ ਤੇ ਕੁਝ ਦਵਾਈਆਂ। ਇਹ ਸਭ ਚੀਜ਼ਾਂ ਨਾਲ ਇਨਸੂਲਿਨ ਰੈਜ਼ਿਸਟੈਂਸ ਹੋ ਜਾਂਦਾ ਹੈ, ਜਿਹਦੇ ਕਰਕੇ ਫੈਟੀ ਲੀਵਰ ਦਾ ਰਿਸਕ ਵੱਧ ਜਾਂਦਾ ਹੈ। ਹੁਣ ਐਕਸਪਰਟਸ ਨੇ ਫੈਟੀ ਲੀਵਰ ਨੂੰ ਨਵਾਂ ਨਾਮ ਦਿੱਤਾ ਹੈ MASLD, which is metabolic dysfunction associated steatotic liver disease, ਕਿਉਂਕਿ ਇਹ ਬਿਮਾਰੀ ਜ਼ਿਆਦਾਤਰ ਮੋਟਾਪੇ, ਸ਼ੂਗਰ, ਕੋਲੇਸਟ੍ਰੋਲ ਅਤੇ ਹਾਈ ਬੀਪੀ ਨਾਲ ਜੁੜੀ ਹੈ। ਹੁਣ ਫੈਟੀ ਲੀਵਰ ਦੇ ਸਿੰਪਟਮ ਕੀ ਹੁੰਦੇ? 75 ਤੋਂ 80% ਪੇਸ਼ੈਂਟ ਦੇ ਵਿੱਚ ਇਹਦਾ ਕੋਈ ਸਿੰਪਟਮ ਨਹੀਂ ਹੁੰਦਾ। 10 ਤੋਂ 20% ਪੇਸ਼ੈਂਟ ਦੇ ਵਿੱਚ ਪੇਟ ਦੇ ਸੱਜੇ ਪਾਸੇ ਦਰਦ ਹੋ ਸਕਦਾ ਹੈ, ਜੀ ਕੱਚਾ ਜਾਂ ਉਲਟੀ ਵਾਂਗੂ ਹੋ ਸਕਦਾ ਹੈ। ਬਹੁਤ ਘੱਟ ਪੇਸ਼ੈਂਟ ਦੇ ਵਿੱਚ ਫੈਟੀ ਲੀਵਰ ਕਾਰਨ ਲੀਵਰ ਸਿਰੋਸਿਸ ਹੋ ਜਾਂਦਾ ਹੈ, ਜਿਹਦੇ ਵਿੱਚ ਲੀਵਰ ਸੁੰਗੜ ਜਾਂਦਾ ਹੈ, ਜਿਹਦੇ ਕਰਕੇ ਪੇਟ ਵਿੱਚ ਪਾਣੀ ਭਰਨਾ, ਪੀਲੀਆ, ਖੂਨ ਦੀ ਉਲਟੀ ਵੀ ਹੋ ਸਕਦੀ ਹੈ ਅਤੇ ਬਹੁਤ ਘੱਟ ਪਰਸੈਂਟੇਜ ਦੇ ਵਿੱਚ ਲੀਵਰ ਕੈਂਸਰ ਵੀ ਹੋ ਸਕਦਾ ਹੈ। ਫੈਟੀ ਲੀਵਰ ਦਾ ਸਭ ਤੋਂ ਵੱਡਾ ਇਲਾਜ ਡਾਈਟ ਹੈ। ਡਾਈਟ ਵਿੱਚ ਮਿਲੇਟਸ ਦਾ ਯੂਜ਼, ਜਿੱਦਾਂ ਕਿ ਬਾਜਰਾ, ਜੌਂ, ਰਾਗੀ, ਕਿਉਂਕਿ ਇਹਨਾਂ ਦਾ ਗਲਾਈਸੀਮਿਕ ਇੰਡੈਕਸ ਲੋ ਹੁੰਦਾ ਹੈ ਅਤੇ ਇਹਦੇ ਨਾਲ ਸ਼ੂਗਰ ਹੌਲੀ-ਹੌਲੀ ਵੱਧਦੀ ਹੈ। ਫਰੂਟਸ ਐਂਡ ਵੈਜੀਟੇਬਲਸ, ਖਾਸ ਕਰਕੇ ਹਰੀ ਸਬਜ਼ੀਆਂ, ਸੈਲਡ, ਪ੍ਰੋਟੀਨ ਵਾਲੇ ਫੂਡ ਜਿੱਦਾਂ ਕਿ ਦਾਲ, ਚਨਾ, soybean, paneer, black coffee without milk and sugar, ਇਹ ਵੀ ਫੈਟ ਘਟਾਉਣ ਦੇ ਵਿੱਚ ਹੈਲਪ ਕਰਦੀ ਹੈ। ਫੈਟੀ ਲੀਵਰ ਵਿੱਚ ਐਕਸਰਸਾਈਜ਼ ਕਰਨੀ ਬਹੁਤ ਜ਼ਰੂਰੀ ਹੈ। ਡੇਲੀ 30 ਤੋਂ 45 ਮਿੰਟ ਐਕਸਰਸਾਈਜ਼ ਕਰਨਾ ਜ਼ਰੂਰੀ ਹੈ, ਜਿਹਦੇ ਵਿੱਚ ਜੋਗਿੰਗ ਜਾਂ ਬ੍ਰਿਸਕ ਵਾਕ ਕਰਨੀ ਚਾਹੀਦੀ ਹੈ। ਫੈਟੀ ਲੀਵਰ ਸਿਰਫ ਜਿਮ ਨਾਲ ਨਹੀਂ ਸੰਭਲਦਾ। ਇੱਥੇ ਆਉਂਦਾ ਹੈ NEAT, which is non exercise activity thermogenesis। ਇਸ ਦਾ ਮਤਲਬ ਹੁੰਦਾ ਦਿਨ ਰਾਤ ਛੋਟੀ ਛੋਟੀ ਮੂਵਮੈਂਟਸ ਐਂਡ ਐਕਟੀਵਿਟੀਜ਼ ਕਰਨਾ, ਜਿਹਦੇ ਨਾਲ ਕੈਲਰੀਜ਼ ਬਰਨ ਹੋਣ ਬਿਨਾਂ ਜਿਮ ਤੋਂ, ਜਿੱਦਾਂ ਕਿ ਲਿਫਟ ਦੀ ਬਜਾਏ ਪੌੜੀਆਂ ਦਾ ਯੂਜ਼ ਕਰਨਾ, ਫੋਨ ਤੇ ਗੱਲ ਕਰਦੇ ਸਮੇਂ ਤੁਰਨਾ, ਗੱਡੀ ਥੋੜਾ ਦੂਰ ਖੜੀ ਕਰਕੇ ਤੁਰਨਾ। ਜੇ ਤੁਹਾਨੂੰ ਫੈਟੀ ਲੀਵਰ ਦੀ ਸ਼ਿਕਾਇਤ ਹੁੰਦੀ ਹੈ ਤਾਂ ਆਪਣੀ ਨਜ਼ਦੀਕੀ ਗੈਸਟ੍ਰੋਐਂਟਰੋਲੋਜਿਸਟ ਡਾਕਟਰ ਨੂੰ ਜ਼ਰੂਰ ਮਿਲੋ।